ਨਸ਼ਾ ਅਤੇ ਜੁਰਮ ਨੂੰ ਰੋਕਣ ਵਾਸਤੇ ਜਿੱਥੇ ਇੱਕ ਪਾਸੇ ਪੁਲਿਸ ਦਾ ਅ, ਸਹਿਯੋਗ ਜੋ ਹੈ ਉਹ ਲੋਕ ਕਰ ਹੀ ਰਹੇ ਨੇ, ਲੇਕਿਨ ਉੱਥੇ ਹੀ ਲੋਕਾਂ ਨੂੰ ਹੋਰ ਜਾਗਰੂਕ ਕਰਨ ਦੇ ਲਈ ਪੁਲਿਸ ਵੱਲੋਂ ਖਾਸ ਪ੍ਰੋਗਰਾਮ ਸੰਪਰਕ ਚਲਾਇਆ ਜਾ ਰਿਹਾ ਹੈ, ਜਿਸ ਦੀ ਕਿ ਅੱਜ ਡੋਰ ਭੁਲੱਥ ਪਹੁੰਚੀ। ਭੁਲੱਥ ਦੇ ਵਿਖੇ ਪ੍ਰੋਗਰਾਮ ਸੰਪਰਕ ਦਾ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਖਾਸ ਤੌਰ ਤੇ ਐਸਐਸਪੀ ਗੌਰਵ ਤੂਰਾ ਮੌਕੇ ਤੇ ਮੌਜੂਦ।
ਇਹ ਸਾਡਾ ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਜੋ ਕਿ ਚਚਰਾੜੀ ਤੋਂ ਲੈ ਕੇ ਸਤਲੁਜ ਬ੍ਰਿਜ ਤੱਕ ਹੈ, ਦੋ ਥਾਣਿਆਂ ਦਾ ਏਰੀਆ ਜੀ। ਇਹਦੇ ਵਿੱਚ ਸਾਨੂੰ ਜਲੰਧਰ ਸਾਡੇ ਦਿਹਾਤੀ ਦਾ ਕੰਟਰੋਲ ਰੂਮ ਆ, ਉੱਥੋਂ ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਉਂਦੀ ਆ ਕਿ ਇਸ ਜਗ੍ਹਾ ਤੇ ਕੋਈ ਐਕਸੀਡੈਂਟ ਹੋ ਗਿਆ, ਕਿਸੇ ਵੀ ਹੈਲਪ ਦੀ ਲੋੜ ਆ। ਉਹ ਨੰਬਰ ਸਾਨੂੰ ਪ੍ਰੋਵਾਈਡ ਕੀਤਾ ਜਾਂਦਾ, ਅਸੀਂ ਉੱਤੇ ਕਾਲ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਵਿਦਨ ਦਸ ਮਿੰਟ ਦੇ ਵਿੱਚ ਪਹੁੰਚਦੇ ਆ।
ਸੜਕ ਹਾਦਸਿਆਂ ਦੌਰਾਨ ਜਾਨਾਂ ਬਚਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਇੱਕ ਸਾਲ 'ਚ ਹੀ ਹਜ਼ਾਰਾਂ ਕੀਮਤੀ ਜਾਨਾਂ ਬਚਾਈਆਂ ਹਨ। ਸੜਕ ਸੁਰੱਖਿਆ ਬਲ ਦੇ ਹੋਂਦ 'ਚ ਆਉਣ ਨਾਲ ਸੜਕ ਹਾਦਸਿਆਂ ਕਾਰਨ ਹੋਣ ਵਾਲੀਆਂ ਮੌਤਾਂ 'ਚ ਪੰਤਾਲੀ ਦਸ਼ਮਲਵ ਤਿੰਨ ਫੀਸਦੀ ਦੀ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਨੇ ਸਿਰਫ ਸੱਤ ਮਿੰਟਾਂ 'ਚ ਹਾਦਸੇ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ।
ਤੋਂ ਅਸੀਂ ਪੁਲਿਸ ਲਾਈ ਆ ਹੁਣ, ਜਿੱਥੇ ਐਕਸੀਡੈਂਟ ਹੋ ਜੇ, ਜਿਹੜਾ ਨੰਬਰ ਡਾਇਲ ਕਰਕੇ ਇੱਕ ਸੌ ਬਾਰਾਂ ਦਾ, ਕਿ ਸੱਤ ਮਿੰਟਾਂ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਐਕਸੀਡੈਂਟ ਹੋਇਆ ਹੋਵੇ ਸੜਕ ਤੇ, ਉਹ ਪਹੁੰਚ ਜਾਂਦੇ ਨੇ। ਰੱਬ ਨਾ ਕਰੇ ਕੋਈ ਐਜਾ ਐਕਸੀਡੈਂਟ ਹੋਇਆ ਪਿਆ, ਬੰਦਾ ਫਸ ਗਿਆ ਹੋਵੇ, ਟਾਕੀ ਵੱਢਣੀ ਹੋਵੇ, ਗੈਸ ਕਟਰ ਨੇ, ਆਰੀ ਦੇ ਬਲੇਡ ਨੇ, ਫਸਟ ਏਡ ਦਾ ਸਮਾਨ ਹੈ, ਟੋਚਨ ਹੈ।
ਐਸਐਸਐਫ ਸੂਬੇ ਦੀਆਂ ਇਕਤਾਲੀ ਸੌ ਕਿਲੋਮੀਟਰ ਸੜਕਾਂ ਤੇ ਡੇਢ ਸੌ ਦੇ ਕਰੀਬ ਅਤਿ ਆਧੁਨਿਕ ਵਾਹਨਾਂ ਨਾਲ ਗਸ਼ਤ ਕਰ ਰਹੀ ਹੈ। ਹੁਣ ਜੇਕਰ ਸੜਕ ਤੇ ਤੀਹ ਕਿਲੋਮੀਟਰ ਦੇ ਦਾਇਰੇ ਅੰਦਰ ਕੋਈ ਵੀ ਹਾਦਸਾ ਹੁੰਦਾ ਹੈ ਤਾਂ ਇਸ ਦੀ ਜਾਣਕਾਰੀ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਤੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਟੀਮ ਤੁਰੰਤ ਮੌਕੇ ਤੇ ਪਹੁੰਚ ਕੇ ਮਦਦ ਕਰਦੀ ਹੈ।
ਐਸਐਸਪੀ ਗੌਰਵ ਤੂਰਾ ਮੌਕੇ ਤੇ ਮੌਜੂਦ ਰਹੇ। ਤੁਹਾਨੂੰ ਦੱਸ ਦਈਏ ਕਿ ਨਸ਼ਿਆਂ ਅਤੇ ਜੁਰਮ ਦੀ ਰੋਕਥਾਮ ਤੇ ਅਪਰਾਧਿਕ ਮਾਮਲਿਆਂ ਨੂੰ ਠੱਲ ਪਾਉਣ ਲਈ ਪੁਲਿਸ ਪ੍ਰਸ਼ਾਸਨ ਵੱਲੋਂ ਚਲਾਈ ਗਈ ਸੰਪਰਕ ਮੁਹਿੰਮ ਤਹਿਤ ਭੁੱਲੜ ਭੁਲੱਥ ਵਿਖੇ ਜਾਗਰੂਕ ਸੈਮੀਨਾਰ ਕਰਵਾਇਆ ਗਿਆ। ਇਸ ਤੇ ਇੱਥੇ ਐਸਐਸਪੀ ਗੌਰਵ ਤੂਰਾ, ਡੈਵੀ ਗੋਇਲ ਐਸਡੀਐਮ ਅਤੇ ਐਡਵੋਕੇਟ ਹਰਸਿਮਰਨ ਸਿੰਘ ਕੁਮਾਨ ਖਾਸ ਤੌਰ ਤੇ ਪੁੱਜੇ। ਇਸ ਮੀਟਿੰਗ ਨੂੰ ਸੰਬੋਧਨ ਕਰਦਿਆਂ ਐਡਵੋਕੇਟ ਹਰਸਿਮਰਨ ਸਿੰਘ ਕੁਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਂਝੇ ਤੌਰ ਤੇ ਚਲਾਏ ਗਏ ਅਭਿਆਨ ਨੂੰ ਸਫਲ ਬਣਾਉਣ ਲਈ ਲੋਕ ਪ੍ਰਸ਼ਾਸਨ ਤੇ ਸਰਕਾਰ ਦਾ ਸਾਥ ਦੇਣ। ਤਾਂ ਜਿੱਥੇ ਕਿ ਲੋਕਾਂ ਨੂੰ ਸਰਕਾਰ ਦਾ ਸਾਥ ਦੇਣ ਦੀ ਅਪੀਲ ਕੀਤੀ ਗਈ ਹੈ, ਉੱਥੇ ਹੀ ਲੋਕਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਹਨ ਅਤੇ ਨਾਲ ਹੀ ਨਾਲ ਉਹਨਾਂ ਦਾ ਉਹਨਾਂ ਨੂੰ ਸੁਲਝਾਉਣ ਦੇ ਲਈ ਅਤੇ ਉਹਨਾਂ ਨੂੰ ਇੱਕ ਚੰਗੀ ਰਾਹ ਪਾਉਣ ਦੇ ਲਈ ਜੋ ਹੈ ਪੁਲਿਸ ਦਾ ਸਹਿਯੋਗ ਵੀ ਮੰਗਿਆ ਗਿਆ ਹੈ। ਇਹ ਤੇ ਹੋਰ ਕੀ ਕੁਝ ਇਸ ਪੂਰੇ ਮਾਮਲੇ ਨੂੰ ਲੈ ਕੇ ਐਸਐਸਪੀ ਗੌਰਵ ਤੁਰਾ ਨੇ ਕਿਹਾ, ਸਾਡੇ ਸਹਿਯੋਗੀ ਅੰਮ੍ਰਿਤਪਾਲ ਬਾਜਵਾ ਵੱਲੋਂ ਐਸਐਸਪੀ ਗੌਰਵ ਤੁਰਾ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਅਤੇ ਪ੍ਰੋਗਰਾਮ ਸੰਪਰਕ ਨੂੰ ਲੈ ਕੇ ਉਹਨਾਂ ਦੇ ਵਿਚਾਰ ਸਾਂਝੇ ਕੀਤੇ ਗਏ। ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ ਐਸਐਸਪੀ ਗੌਰਵ ਤੁਰਾ ਨੇ ਇਸ ਪੂਰੇ ਮਾਮਲੇ ਤੇ।
ਅਨੁਸਾਰ ਅੱਜ ਜਿਹੜੀ ਹੈ ਨਸ਼ਿਆਂ ਨੂੰ ਲੈ ਕੇ ਇੱਕ ਵਿਸ਼ੇਸ਼ ਮੁਹਿੰਮ ਆਰੰਭੀ ਗਈ ਸੀ। ਉਸ ਮੁਹਿੰਮ ਵਿਸ਼ੇਸ਼ ਮੁਹਿੰਮ ਨੂੰ ਲੈ ਕੇ ਅੱਜ ਭੁਲੱਥ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਐਸਐਸਪੀ ਸਾਹਿਬ ਪੁੱਜੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਭੁਲੱਥ ਪੁੱਜਣ ਤੇ ਤੁਹਾਡਾ ਸਵਾਗਤ ਹੈ ਪ੍ਰੈਸ ਵੱਲੋਂ, ਲੋਕਾਂ ਵੱਲੋਂ। ਔਰ ਕੀ ਕਹਿਣਾ ਚਾਹੋਗੇ ਅੱਜ ਦੀ ਇਸ ਮੀਟਿੰਗ ਨੂੰ ਲੈ ਕੇ, ਕਿਸ ਤਰ੍ਹਾਂ ਦਾ ਭਰਪੂਰ ਹੁੰਗਾਰਾ ਮਿਲਿਆ ਔਰ ਕੀ ਕਹਿਣਾ ਚਾਹੋਗੇ ਨਸ਼ਿਆਂ ਖਿਲਾਫ ਜਿਹੜੀ?
ਨਹੀਂ, ਬਿਲਕੁਲ, ਅ, punjab ਪੁਲਿਸ ਵੱਲੋਂ ਜਿਹੜੀ ਇੱਕ ਸੰਪਰਕ ਮੀਟਿੰਗਸ ਦੀ ਜਿਹੜੀ ਮੁਹਿੰਮ ਚਲਾਈ ਹੈ, ਉਹਦੀ ਲੜੀ ਦੇ ਵਿੱਚ ਹੀ ਅੱਜ ਕਪੂਰਥਲਾ ਪੁਲਿਸ ਵੱਲੋਂ ਭੁਲੱਥ ਦੇ ਵਿੱਚ ਅ, ਲੋਕਾਂ ਦੇ ਨਾਲ, ਅ, ਜਿਹੜੇ ਇਲਾਕੇ ਦੇ ਮੋਤਬਰ ਅਤੇ ਪਤਵੰਤੇ ਸੱਜਣ, ਉਹਨਾਂ ਨਾਲ ਜਿਹੜੀ ਸੰਪਰਕ ਮੀਟਿੰਗ ਕੀਤੀ ਗਈ ਹੈਗੀ ਹੈ। ਇਲਾਕੇ ਦੀ ਜਿਹੜੀ ਮੁਸ਼ਕਿਲਾਂ ਹੈਗੀਆਂ, ਉਹਦੇ ਸੰਬੰਧੀ ਅੱਜ ਬਹੁਤ ਹੀ ਡੂੰਘਾਈ ਨਾਲ ਜਿਹੜਾ ਵਿਚਾਰ ਵਟਾਂਦਰਾ ਕੀਤਾ ਗਿਆ ਹੈਗਾ ਹੈ। ਲੋਕਾਂ ਨੇ ਆਪਣੀ ਮੁਸ਼ਕਿਲਾਂ, ਜਿਵੇਂ ਕਿ ਟ੍ਰੈਫਿਕ ਦੀ ਮੁਸ਼ਕਲ ਹੋ ਗਈ ਜਾਂ ਅ, ਆਪਣੇ ਇਲਾਕੇ 'ਚ ਕੁਝ ਥਾਂ ਤੇ ਨਸ਼ਾ ਵਿਕ ਰਿਹਾ ਹੈਗਾ ਉਹਦੀ ਮੁਸ਼ਕਿਲ ਹੋ ਗਈ, ਜਾਂ ਅ, ਉਹਨਾਂ ਵੱਲੋਂ ਅ, ਹੋਰ ਵੀ ਜਿਹੜੀ ਮੁਸ਼ਕਿਲਾਂ ਹੈਗੀਆਂ, ਕਿਤੇ ਨਾਕਾ ਜਾਂ ਫੋਰਸ ਦੀ ਘਾਟ ਹੋ ਗਈ, ਉਹਦੇ ਸੰਬੰਧੀ ਬੜੀ ਡੂੰਘਾਈ ਨਾਲ ਅ, ਜਿਹੜਾ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਜਿਹੜੇ ਲੋਕਾਂ ਦੇ ਜਿਹੜੇ ਸੁਜੈਸ਼ਨਸ ਹੈਗੇ ਆ, ਉਹ ਵੀ ਲਏ ਗਏ ਹਨ ਤੇ ਅ, ਅ, ਅਸੀਂ ਇਹ ਆਉਣ ਵਾਲੇ ਸਮੇਂ 'ਚ ਜਿਹੜਾ ਇਹਨਾਂ ਤੋਂ ਸੁਝਾਅ ਲੈ ਕੇ ਪੁਲਿਸ ਦੀ ਵਰਕਿੰਗ ਦੇ ਵਿੱਚ ਹੋਰ ਜ਼ਿਆਦਾ ਅਸੀਂ ਜਿਹੜਾ ਹੋਰ ਵਧੀਆ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਅਸੀਂ ਕੰਮ ਕਰਾਂਗੇ।
ਸਰ, ਨਸ਼ੇ ਦੇ ਖਾਤਮੇ ਲੈ ਕੇ ਪ੍ਰਸ਼ਾਸਨ ਵੱਲੋਂ ਤੇ ਪੂਰਾ ਪੱਬਾ ਭਾਰ ਜ਼ੋਰ ਲਾਇਆ ਜਾ ਰਿਹਾ, ਪਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਪਿੰਡਾਂ ਦੇ ਲੋਕਾਂ ਨੂੰ ਕਿ ਜਿਹੜੇ ਕਿ ਦੱਸ ਦਿੰਦੇ, ਪਰ ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਅ, ਕਮੀ ਰਹਿ ਜਾਂਦੀ ਕਿ ਉਹਨਾਂ ਦਾ ਨਾਂ ਜਿਹੜਾ ਨਸ਼ਰ ਕੀਤਾ ਜਾਂਦਾ, ਉਸ ਪ੍ਰਤੀ ਤੁਸੀਂ ਕੀ ਕਹਿਣਾ ਚਾਹੋ?
ਨਹੀਂ, ਬਿਲਕੁਲ, ਅ, ਸਭ ਤੋਂ ਪਹਿਲਾਂ ਜਿਹੜੀ ਗੱਲ ਸ਼ੁਰੂ ਹੁੰਦੀ ਹੈ ਉਹ ਇਹੀ ਹੈ ਕਿ ਅਸੀਂ ਵੱਧ ਚੜ੍ਹ ਕੇ ਜਿਹੜੀ ਇਨਫੋਰਮੇਸ਼ਨ ਸ਼ੇਅਰ ਕਰੀਏ। ਦੂਜਾ, ਅ, ਅ, ਮੈਂ ਇਹ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਜਿਹੜੀ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰਦੇ ਹੋ, ਤੁਹਾਡੀ ਆਇਡੈਂਟੀਟੀ ਜਿਹੜੀ ਹੈ ਉਹਨੂੰ ਸੀਕ੍ਰੇਟ ਰੱਖਿਆ ਜਾਊਗਾ ਅਤੇ ਬਹੁਤ ਹੀ ਸੀਕ੍ਰੇਟ ਤਰੀਕੇ ਨਾਲ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਤੇ ਬੇਝਿਜਕ ਹੋ ਕੇ ਹੀ ਜਿਹੜੇ ਨਸ਼ੇ ਸੰਬੰਧੀ ਇਨਫੋਰਮੇਸ਼ਨ ਸ਼ੇਅਰ ਕਰਨ। ਜਿਹੜੀ ਅ, punjab ਪੁਲਿਸ ਤੇ punjab ਸਰਕਾਰ ਜਿਹੜੀ ਹੈਗੀ ਹੈ ਨਸ਼ਾ ਖਤਮ ਕਰਨ ਸੰਬੰਧੀ ਵਚਨਬੱਧ ਹੈਗੀ ਹੈ ਤੇ ਅਸੀਂ ਜਿਹੜੇ ਸੰਬੰਧਿਤ ਦੋਸ਼ੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਨਫਰੀ ਨੂੰ ਲੈ ਕੇ ਇੱਕ ਬੜੀ ਵੱਡੀ ਸਮੱਸਿਆ, ਕਿਉਂਕਿ ਇਲਾਕਾ ਬਹੁਤ ਵੱਡਾ ਹੈ, ਐਨ ਆਰ I ਇਲਾਕਾ ਹੈ, ਚਾਰ ਅ, ਪਿੰ- ਥਾਣੇ ਪੈਂਦੇ ਇਸ ਇ- ਹਲਕਾ ਭੁਲੱਥ ਦੇ ਵਿੱਚ, ਔਰ ਕੀ ਕਾਰਨ ਹੈ ਕਿ ਜਿਹੜੀ ਇੱਥੇ ਨਫਰੀ ਘੱਟ ਆ, ਹਰੇਕ ਥਾਣੇ ਦੇ ਵਿੱਚ ਪੰਜ ਪੰਜ ਚਾਰ ਚਾਰ ਮੁਲਾਜ਼ਮ ਆ, ਔਰ ਉਹਨਾਂ ਨੇ ਕਿ ਲੋਕ ਖੱਜਲ ਖੁਆਰ ਹੁੰਦੇ?
ਅ, ਥਾਣੇ ਦੀ ਜਿਹੜੀ ਨਫਰੀ ਹੈਗੀ ਹੈ ਉਹ ਅ, ਉਹਨੂੰ ਵਧਾਉਣ ਲਈ, ਹੋਰ ਜ਼ਿਆਦਾ ਵਧਾਉਣ ਲਈ ਮੇਰੇ ਵੱਲੋਂ ਜਿਹੜੇ ਅ, ਲਗਾਤਾਰ ਆਡਿਟ ਕੀਤੇ ਜਾ ਰਹੇ ਹਨ। ਹੁਣ ਰੀਸੈਂਟਲੀ ਅਸੀਂ ਕਰਕੇ ਜਿਹੜਾ ਹਰ ਥਾਣੇ ਨੂੰ ਅਸੀਂ ਤਿੰਨ ਤਿੰਨ ਚਾਰ ਚਾਰ ਮੁਲਾਜ਼ਮ ਹੋਰ ਦਿੱਤੇ ਗਏ ਹਨ ਤੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਜਿਹੜੇ ਮੁਲਾਜ਼ਮ ਵਧਾਵਾਂਗੇ। punjab ਸਰਕਾਰ ਵੱਲੋਂ ਹਰ ਸਾਲ ਜਿਹੜੇ ਅਠਾਰਾਂ ਸੌ ਕਾਂਸਟੇਬਲ ਤੇ ਜਿਹੜੇ ਦੋ ਸੌ ਬਾਹਠ ਸਬ ਇੰਸਪੈਕਟਰਸ ਨੂੰ ਵੀ ਭਰਤੀ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਟ੍ਰੇਨਿੰਗ ਉਪਰੰਤ ਸਾਨੂੰ ਹੋਰ ਜਿਹੜੇ ਫੋਰਸ ਉਹ ਜਿਹੜੀ ਅ, ਮਿਲ ਜੂਗੀ ਤੇ ਸਾਡੀ ਫੋਰਸ 'ਚ ਹੋਰ ਸੁਧਾਰ ਹੋ ਜਾਊਗਾ।
ਤੇ ਸਾਈਬਰ ਕ੍ਰਾਈਮ ਦੀ ਗੱਲ ਕੀਤੀ, ਸੋਸ਼ਲ ਮੀਡੀਆ ਤੇ ਵੀ ਤੁਸੀਂ ਅਕਸਰ ਇਹ ਜਾਣਕਾਰੀ ਦਿੰਦੇ ਹੋ ਕਿ ਜਿਹੜੇ ਫਰਾਡ ਕਾਲਾਂ ਆਉਂਦੀਆਂ ਜਾਂ ਉਹਨਾਂ ਦੇ ਬੈਂਕਾਂ ਦੇ ਡਾਕੇ ਵੱਜਦੇ ਦਿਨ ਦਿਹਾੜੇ, ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਉਹਦੇ ਵਾਸਤੇ ਕੋਈ ਹੈਲਪਲਾਈਨ ਨੰਬਰ ਜਾਂ ਉਹਦੇ ਬਾਰੇ ਸ਼ਿਕਾਇਤ ਜੇਕਰ ਦਰਜ ਕੀਤੀ ਜਾਂਦੀ ਹੈ ਤਾਂ ਉਹਦੇ ਕੀ?
ਨਹੀਂ, ਬਿਲਕੁਲ, ਇਹ ਮੈਂ ਅ, ਜਿਹੜੀ ਸਾਈਬਰ ਕ੍ਰਾਈਮ ਹੈਗਾ ਬਹੁਤ ਹੀ ਅੱਜ ਮੇਜਰ ਤਰੀਕੇ ਨਾਲ ਵੱਧ ਰਿਹਾ ਹੈਗਾ ਹੈ। ਅ, ਅੱਜ ਦੇ ਸੈਮੀਨਾਰ ਦੇ ਵਿੱਚ ਵੀ ਲੋਕਾਂ ਨੂੰ ਇਹਦੇ ਸੰਬੰਧੀ ਅਸੀਂ ਜਾਗਰੂਕ ਕਰਾਇਆ ਹੈਗਾ ਹੈ ਤੇ ਜੇ ਕਿਸੇ ਨਾਲ ਕੋਈ ਸਾਈਬਰ ਫਰਾਡ ਹੁੰਦਾ ਹੈ, ਉਹਦੇ ਸੰਬੰਧੀ ਜਿਹੜੀ ਇਨਫ- ਆਪਣੀ ਇਨਫੋਰਮੇਸ਼ਨ ਹੈ ਉੱਨੀ ਸੌ ਤੀਹ ਨੰਬਰ ਤੇ ਜਿਹੜਾ ਦੇ ਸਕਦੇ ਹਨ। ਇਸ ਤੋਂ ਇਲਾਵਾ ਲੋਕਾਂ ਨੂੰ ਅਪੀਲ ਕੀਤੀ ਕਿ ਆਪਣੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈਗੀ ਹੈ, ਜਿਵੇਂ ਕਿ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਨੰਬਰ ਹੋ ਗਿਆ, ਬੈਂਕ ਅਕਾਊਂਟ ਨੰਬਰ ਹੋ ਗਿਆ ਜਾਂ O T P ਕਿਸੇ ਨਾਲ ਵੀ ਸ਼ੇਅਰ ਨਾ ਕੀਤਾ ਜਾਵੇ।
Thank you sir, thank you. So ਇਹ ਸਨ ਐਸਐਸਪੀ ਗੌਰਵ ਤੁਰਾ, ਜਿਨ੍ਹਾਂ ਨੇ ਅੱਜ ਗੱਲਬਾਤ ਕੀਤੀ ਗਈ, ਅੱਜ ਮੀਟਿੰਗ ਕੀਤੀ ਗਈ, ਲੋਕਾਂ ਦੀਆਂ ਸਮੱਸਿਆ ਜਿਹੜੀ ਦੱਸੀਆਂ ਗਈਆਂ ਕਿ ਸਾਈਬਰ ਕ੍ਰਾਈਮ ਨੂੰ ਲੈ ਕੇ ਜਿਹੜੀ ਇੱਕ ਵਿਸ਼ੇਸ਼ ਜਾਣਕਾਰੀ ਦਿੱਤੀ ਕਿ ਆਉਣ ਵਾਲੇ ਸਮੇਂ ਦੌਰਾਨ ਇਸ ਨੂੰ ਲੈ ਕੇ ਨੱਥ ਪਾਈ ਜਾਵੇਗੀ। ਤੁਸੀਂ ਦੇਖਦੇ ਰਹੋ DainikSavera, ਮੈਂ ਅਮਰਪਾਲ ਸਿੰਘ ਬਾਜਵਾ, ਭੁਲੱਥ।